ਨਿੱਜੀ ਸਕੂਲਾਂ ਦੇ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਖਿਲਾਫ ਪੇਰੈਂਟਸ ਐਸੋਸੀਏਸ਼ਨ ਦੀ ਅਗਵਾਈ ਹੇਠ ਮਾਪਿਆਂ ਵੱਲੋਂ Ludhiana ਪੁਲਿਸ ਅਤੇ ਪ੍ਰਸ਼ਾਸਨ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀ ਰਜਿੰਦਰ ਘਈ ਨੇ ਆਰੋਪ ਲਗਾਇਆ ਕਿ ਉਹ ਪਹਿਲਾਂ ਵੀ ਡਿਪਟੀ ਕਮਿਸ਼ਨਰ Ludhiana ਨੂੰ ਅਲਟੀਮੇਟਮ ਦੇ ਚੁੱਕੇ ਨੇ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਅਤੇ ਮਜਬੂਰਨ ਉਹਨਾਂ ਨੂੰ ਇਹ ਵਿਰੋਧ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਪ੍ਰਦਰਸ਼ਨ ਕੀਤਾ ਸੀ, ਜਿਹਦੇ ਸੀ ਕੁਝ ਸਵਾਲਾਂ ਦੇ ਜਵਾਬ ਤੁਸੀਂ ਜੋ ਕਿ ਦੇਖ ਸਕਦੇ ਹੋ ਪਿੱਛੇ ਬੈਨਰ ਤੇ ਲੱਗੇ ਹੋਏ ਆ, ਉਹ ਅਸੀਂ ਪ੍ਰਸ਼ਾਸਨ ਤੋਂ ਮੰਗੇ ਸੀ। ਸਾਨੂੰ ਸਰ 7 ਸਾਲ ਹੋ ਗਏ ਇਹ ਪ੍ਰੋਟੈਸਟ ਕਰਦੇ ਹੋਏ ਕਿ ਕਿੰਨੀ ਦੇਰ ਤੱਕ ਸਾਡੀ ਲੁੱਟ ਕਰਾਈ ਜਾਊਗੀ ਡਿਵੈਲਪਮੈਂਟ ਫੰਡ ਦੇ ਨਾਮ ਤੇ, ਰੀਐਡਮਿਸ਼ਨ ਦੇ ਨਾਮ ਤੇ, ਮਿਸਲੇਨੀਅਸ ਚਾਰਜਸ ਦੇ ਨਾਮ ਤੇ। ਕਿਉਂ ਪ੍ਰਸ਼ਾਸਨ ਅਜੇ ਸੁੱਤਾ ਪਿਆ ਵਾ? ਕਿਉਂ ਇਹਨਾਂ ਸਕੂਲਾਂ ਦੇ ਉੱਤੇ ਕਾਰਵਾਈ ਨਹੀਂ ਕਰਦਾ? ਕੀ ਪ੍ਰਸ਼ਾਸਨ ਇਹਨਾਂ ਸਕੂਲਾਂ ਦੇ ਨਾਲ ਮਿਲਿਆ ਹੋਇਆ ਵਾ? ਹਾਈ ਕੋਰਟ ਦੇ ਆਰਡਰ ਆ ਗਏ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਆਰਡਰ ਵੀ ਆ ਗਏ ਕਿ ਮਾਪੇ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਸ਼ਤਾਂ ਦੇ ਵਿੱਚ ਫੀਸ ਭਰ ਦਿੱਤੀ ਜਾਊਗੀ। ਬਟ ਸਕੂਲਾਂ ਨੇ ਕੀ ਕੀਤਾ? ਜਿਨ੍ਹਾਂ ਨੇ ਫੀਸ ਨਹੀਂ ਦਿੱਤੀ, ਉਹਨਾਂ ਨੂੰ ਰਿਜ਼ਲਟ ਨਹੀਂ ਦਿੱਤੇ, ਉਹਨਾਂ ਦੇ ਬੱਚਿਆਂ ਦੇ ਪੇਪਰ ਨਹੀਂ ਦਿੱਤੇ। ਕੀ ਕਾਰਨ ਹੈ ਇਹਦਾ ਕਿ ਇੰਨੇ ਮੈਮੋਰੰਡਮ ਦੇਣ ਦੇ ਬਾਅਦ ਵੀ ਅੱਜ ਤੱਕ ਕਿਸੇ ਵੀ ਸਕੂਲ ਦੇ ਉੱਤੇ ਕਾਰਵਾਈ ਨਹੀਂ ਹੋਈ, ਕਿਸੇ ਵੀ ਸਕੂਲ ਦੀ ਐਨਓਸੀ ਕੈਂਸਲ ਨਹੀਂ ਹੋਈ? ਇਹ ਤਾਂ ਸਾਫ਼ ਇਸ਼ਾਰਾ ਕਰਦਾ ਕਿ ਜਿਹੜੇ ਸਕੂਲ ਪ੍ਰਸ਼ਾਸਨ ਆ, ਉਹ ਸਕੂਲਾਂ ਨਾਲ ਮਿਲਿਆ ਹੋਇਆ।
ਦੇਖੋ ਜੀ, ਗੱਲ ਇੱਦਾਂ, 5 ਤਰੀਕ ਨੂੰ ਅਸੀਂ ਇੱਕ ਬੋਰਡ ਲਗਾਇਆ ਸੀ ਡੀਸੀ ਸਾਹਿਬ ਨੂੰ, ਉਦੋਂ ਉਹਦਾ ਜਵਾਬ ਮੰਗਿਆ ਸੀ। ਪੇਰੈਂਟਸ ਦੀਆਂ ਜਿਹੜੀਆਂ ਮੰਗਾਂ ਸੀ, ਉਹਨਾਂ ਦਾ ਜਵਾਬ ਮੰਗਣ ਦਾ ਅੱਜ ਟਾਈਮ ਸੀਗਾ 10 ਤੋਂ 12 ਦਾ, ਪਰ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਸੋ ਇੱਥੋਂ ਪਤਾ ਲੱਗਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਕਿੰਨੇ ਕੁ ਕਾਰਗਰ ਸਿੱਧ ਨੇ, ਕਿੰਨਾ ਕੁ ਜਨਤਾ ਦੇ ਲਈ ਇਹ ਕੰਮ ਕਰਦੇ ਨੇ। ਸੋ ਇੱਥੋਂ ਪਤਾ ਲੱਗ ਰਿਹਾ ਕਿ ਇੱਕ 10 7 ਇੱਕ ਹਫ਼ਤੇ ਦਾ ਟਾਈਮ ਦੇਣ ਦੇ ਬਾਵਜੂਦ ਵੀ ਅੱਜ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਅਸੀਂ ਡੀਓ ਸਾਹਿਬ ਨੂੰ ਵੀ ਬੁਲਾਇਆ ਸੀ, ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ। ਚਲੋ ਸੀਪੀ ਸਾਹਿਬ ਦਾ ਤਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸੀਗਾ, ਅਸੀਂ ਉਹਨਾਂ ਨੂੰ ਨਹੀਂ ਕਹਿੰਦੇ, ਉਹਨਾਂ ਨੇ ਆਪਣੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੁੰਦਾ। ਪਰ ਡੀਸੀ ਸਾਹਿਬ ਜਿਹੜੇ ਜ਼ਿਲ੍ਹੇ ਦੇ ਮਾਲਕ ਨੇ, ਸ਼ਹਿਰ ਦੇ ਮਾਲਕ ਨੇ, ਉਹਨਾਂ ਦੇ ਸ਼ਹਿਰ ਦੇ ਵਿੱਚ ਜਿਹੜੀ ਚੋਰੀਆਂ ਹੋ ਰਹੀਆਂ ਨੇ, ਉਹਦੇ ਵਾਸਤੇ ਅੱਜ ਅਸੀਂ ਉਹਨਾਂ ਨਾਲ ਗੱਲ ਕਰਨੀ ਸੀ, ਪਰ ਉਹ ਗੱਲ ਕਰਨ ਨਹੀਂ ਆਏ। ਸੋ ਇੱਥੋਂ ਇਹ ਪਤਾ ਲੱਗਦਾ ਕਿ ਇਹ ਆਪ ਚੋਰੀਆਂ ਕਰਵਾ ਰਹੇ ਨੇ, ਮਿਲੇ ਹੋਏ ਨੇ। ਫਿਰ ਜਿਹੜੇ ਪ੍ਰਾਈਵੇਟ ਸਕੂਲ ਜਿਹੜੇ ਖੁੱਲ੍ਹੇ ਆਮ ਚੋਰੀਆਂ ਕਰਦੇ, ਇਹਨਾਂ ਦੇ ਉੱਤੇ ਪਰਚੇ ਦਰਜ ਨਹੀਂ ਕਰ ਰਹੇ ਇਹ। ਸੋ ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਹਾਲੇ ਵੀ ਸੁਧਰ ਜਾਓ, ਕਿਉਂਕਿ ਜਦੋਂ ਜਨਤਾ ਜਿਹੜੀ ਹੈ, ਜਦੋਂ ਜਨਤਾ ਨੇ ਜਵਾਬ ਪੁੱਛਣਾ ਸ਼ੁਰੂ ਕੀਤਾ ਤੇ ਤੁਹਾਨੂੰ ਨੱਠਣ ਲਈ ਰਾਹ ਨਹੀਂ ਲੱਭਣਾ। ਫਿਰ ਉੱਥੇ ਕੋਈ ਡੀਸੀ, ਉੱਥੇ ਕੋਈ ਚੀਜ਼ ਦੀ ਅਧਿਕਾਰੀਆਂ ਦੀ ਪਹੁੰਚ ਨਹੀਂ ਹੁੰਦੀ।
Ludhiana ਤੋਂ ਬਿਊਰੋ ਰਿਪੋਰਟ, SMZ news.